ਜਿਹੜਾ ਸਾਡੇ ਪੰਜਾਬ ਦੇ ਹਿੱਤ ਹੈ ਕਿ ਝੋਨੇ ਦੀ ਸਿੱਧੀ ਬਿਜਾਈ ਆਪਾਂ ਜਿਹੜੇ ਖੇਤਾਂ ਦੇ ਵਿੱਚ ਉਸ ਦੀ ਜਗ੍ਹਾ ਤੇ ਇੱਕ ਨਵੀਂ ਜਿਹੜੀ ਦਵਾਈ ਹੈ ਪੈਂਡਿੰਗ ਪਾ ਕੇ ਜੋ ਸਿੱਧੀ ਬਿਜਾਈ ਕੀਤੀ ਹੈ, ਅੜਤਾਲੀ ਘੰਟਿਆਂ ਦੇ ਵਿੱਚ ਆਪਾਂ ਇਹਦੀ ਸਪਰੇਅ ਕਰਾਂਗੇ ਤਾਂ ਇਹਦੇ ਨਾਲ ਜਿਹੜੀ ਨਦੀਨ ਆ ਵਧੀਆ ਕੰਟਰੋਲ ਕਰ ਸਕਦੇ ਹਾਂ। ਇੱਕ ਸੌ ਛੱਬੀ ਕਿਸਮ ਜਿਹੜੀ ਝੋਨੇ ਦੀ ਹੈ, ਉਹਦਾ ਬੀਜ ਇੱਥੇ ਆਇਆ ਹੋਇਆ ਜੀ ਬੈਕ ਸਾਈਡ ਜਾ ਸਕਦਾ। ਸੋ ਹੁਣ ਮੈਂ ਬੇਨਤੀ ਕਰਾਂਗਾ ਸਰਦਾਰ ਰਣਧੀਰ ਸਿੰਘ ਜੀ ਨੰਬਰਦਾਰ ਕਿ ਆਪਣੇ
ਕੈਂਪ ਵਿੱਚ ਅੱਜ ਪਹੁੰਚੇ ਸਾਰੇ ਕਿਸਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਆਪਾਂ ਵਧੀਆ ਤਰੀਕੇ ਨਾਲ ਪ੍ਰਾਪਤ ਕਰ ਸਕਦੇ ਹਾਂ। ਧੰਨਵਾਦ ਡਾਕਟਰ ਸਾਹਿਬ ਦਾ, ਜੋ ਘੱਟ ਤੋਂ ਘੱਟ ਵੀ ਫਾਸਲਾ ਜਿਹੜਾ ਘੱਟੋ ਘੱਟ ਵੀ ਢਾਈ ਫੁੱਟ ਦਾ ਰੱਖੀਏ। ਇਹ ਵੀ ਦੇਖਿਆ ਸਾਢੇ ਤਿੰਨ ਸੌ, ਚਾਰ ਸੌ, ਸਾਢੇ ਚਾਰ ਸੌ ਤੱਕ ਐਨ ਆਰਾਮ ਨਾਲ ਗੰਨਾ ਨਿਕਲ ਜਾਂਦਾ। ਬਲਕਿ ਉਹਦੇ 'ਚ ਸਿਰਫ ਇਹੀ ਹੈ, ਮੋਢਾ ਵੀ ਰੱਖਣਾ ਹੈ। ਜਦੋਂ ਵੀ ਆਪਾਂ ਨੇ ਪੱਤੀ ਜਾਂ ਗੱਠਾਂ ਬਣਾਤੀਆਂ ਜਾਂ ਕਹਾਂਗੇ ਸੱਤ ਸੌ ਗ੍ਰਾਮ, ਅੱਠ ਸੌ ਗ੍ਰਾਮ ਜਾਂ ਇੱਕ ਕਿਲੋ, ਜਾਣੀ ਕਿ ਘੱਟੋ ਘੱਟ ਵੀ ਡੇਢ ਕਿਲੋ ਐਟਰਾਜਨ ਪਾ ਉਹ ਤਿੰਨ ਸੌ ਐਮ ਐਲ ਦੀ ਹੈ, ਉਹ ਸਾਢੇ ਅਠਾਈ ਸੌ ਰੁਪਏ ਦੀ ਮਿਲ ਤੋਂ ਮਿਲਦੀ ਹੈ। ਪ੍ਰੋਬਲਮ ਆ ਗਈ ਹੈ ਜੀ, ਕੋਈ ਸ਼ਾਰਟ ਸਰਕਟ ਹੋ ਗਿਆ ਜਾਂ ਅੱਗ ਲੱਗ ਗਈ, ਤਾਂ ਮਿਲ ਉਹਨੂੰ ਐ ਕਹਿੰਦਾ ਵੀ ਬਾਈ ਤੇਰਾ ਵੀ ਉਹ ਇਹੋ ਜਿਹੀ ਦੁਰਘਟਨਾ ਹੋ ਜਾਵੇ, ਦੁਰਘਟਨਾ ਹੋ ਜਾਵੇ ਜਾਂ ਵੀ ਕੋਈ ਪ੍ਰੋਬਲਮ ਹੋ ਗਈ ਪੈ ਗਈ, ਉਹ ਕੱਖ ਨੂੰ ਜੰਮਣ ਨਹੀਂ ਦਊ।
ਸੋ ਇਹ ਹੈ ਕਿ ਵੀ ਅ, ਗੰਨਾ ਇੱਕ
ਆਪਣੇ ਕੋਲੇ ਜਿਵੇਂ ਬਰਸੀਨ ਉਪਲਬਧ ਹੈ, ਜਵੀ ਉਪਲਬਧ ਹੈ, ਜਵੀ ਦੇ ਵਿੱਚ ਇਹੀ ਪ੍ਰੋਟੀਨ ਦੀ ਮਾਤਰਾ ਜਿਹੜੀ ਹੈ ਉਹ ਘੱਟ ਤਾਂ ਪਸ਼ੂਆਂ ਨੂੰ ਇੱਕ ਸੰਤੁਲਿਤ ਆਹਾਰ ਜਿਹੜਾ ਹੈ ਮਿਲ ਜਾਂਦਾ ਹੈ। ਬਾਕੀ ਪੋਸ਼ਕਤਾ ਜਿਹੜੀ ਹੈ ਉਹ ਲਗਭਗ ਜਵੀ ਵਰਗੀ ਹੋਵੇ। ਸੋ ਮੇਰਾ ਖਿਆਲ ਹੈ ਤੁਹਾਡੇ ਚੋਂ ਕੁਝ ਸੂਝਵਾਨ ਕਿਸਾਨ ਜਾਣਦੇ ਵੀ ਹੋਣਗੇ ਕਿ ਜੇ ਆਪਾਂ ਅਹ, ਜਿਹੜਾ ਲੋਬੀਆ ਜਿਹੜਾ ਹੈ ਉਹ ਉਪਲਬਧ ਹੋ ਸਕਦਾ ਹੈ। ਆਮ ਤੌਰ ਤੇ ਕੀ ਹੁੰਦਾ ਹੈ, ਗਰਮੀਆਂ 'ਚ ਜਦ ਦੁੱਧ ਉਤਪਾਦਨ ਘੱਟ ਜਾਂਦਾ ਹੈ, ਆਪਾਂ ਪਸ਼ੂਆਂ ਨੂੰ ਫੀਡ ਦੀ ਮਾਤਰਾ ਵਧਾ ਦਿੰਦੇ ਹਾਂ, ਪਰ ਜੇ ਮਿਲਦਾ ਸਹੀ ਉਹ ਵੀ ਸਹੀ ਉਹ ਦੁੱਧ ਦੇ ਵਿੱਚ ਫੈਟ ਪੂਰੀ ਨਹੀਂ ਦੇ ਸਕਦਾ। ਛੋਟਾ ਜਿਹਾ ਵਿਗਿਆਨਿਕ ਨੁਕਤਾ ਹੈ, ਬਟ ਬਹੁਤ ਮਹੱਤਵਪੂਰਨ ਹੈ ਕਿ ਜੇ ਬਿਮਾਰੀ ਹੈ ਜਿਹੜੀ ਕਿ ਹੈ ਅਚਾਨਕ ਤੋਂ ਜਾਂਦਾ ਹੈ, ਜਿਹਦੇ ਜਿਹਦਾ ਇੱਕ ਬਹੁਤ ਵੱਡਾ ਕਾਰਨ ਬਰੂਸੀਲੋਸਿਸ ਹੋ।
ਨਮਸਕਾਰ ਜੀ ਪਿਆਰੇ ਦਰਸ਼ਕੋ, ਇਸ ਵੇਲੇ ਅਸੀਂ ਰੋਪੜ ਦੀ ਦਾਣਾ ਮੰਡੀ ਵਿੱਚ ਮੌਜੂਦ ਹਾਂ, ਜਿੱਥੇ ਅੱਜ ਇੱਕ ਖੇਤੀਬਾੜੀ ਨੂੰ ਲੈ ਕੇ ਜਿਹੜਾ ਇੱਕ ਪ੍ਰੋਗਰਾਮ ਰੱਖਿਆ ਗਿਆ ਸੀ, ਜੋ ਕਿ ਹਰ ਸਾਲ ਹੁੰਦਾ ਹੈ, ਜਿਹਦੇ ਵਿੱਚ ਸਾਨੂੰ ਮੈਸੇਜ ਆਇਆ ਸੀਗਾ ਕਿ ਇੱਥੇ ਜਿਹੜੇ ਹੈ ਮੰਤਰੀ ਸਾਹਿਬ, ਖੇਤੀਬਾੜੀ ਮੰਤਰੀ ਸਾਹਿਬ ਇੱਥੇ ਪਹੁੰਚ ਰਹੇ ਨੇ। ਪਰ ਲੇਕਿਨ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਜਦੋਂ ਅਸੀਂ ਦੇਖਿਆ ਕਿ ਮੰਤਰੀ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ ਤੇ ਲੋਕ ਵੀ ਸੋਚ ਰਹੇ ਸੀ ਕਿ ਮੰਤਰੀ ਸਾਹਿਬ ਆਉਣਗੇ ਤੇ ਕੋਈ ਕਿਸੇ ਤਰ੍ਹਾਂ ਦੀ ਕੋਈ ਗੱਲ ਜਾਂ ਮੰਗ ਵੀ ਰੱਖੀ ਜਾ ਸਕਦੀ ਹੈ, ਪਰ ਲੇਕਿਨ ਮੰਤਰੀ ਕੋਈ ਨਹੀਂ ਪਹੁੰਚਿਆ ਤੇ ਬਿਨਾਂ ਮੰਤਰੀ ਤੋਂ।
ਪ੍ਰੋਗਰਾਮ ਸੀਗਾ, ਪਰ ਕਿਸੇ ਵਜ੍ਹਾ ਕਰਕੇ ਮੰਤਰੀ ਸਾਹਿਬ ਨਹੀਂ ਪਹੁੰਚ ਸਕੇ ਤੇ ਸਾਡੇ ਨਾਲ ਸ਼ਰਮਾ ਜੀ ਹੈ, ਜਿਹੜੇ ਕਿ ਅ, ਖੇਤੀਬਾੜੀ ਦੇ ਜਿਹੜੇ ਅਫਸਰ ਹੈ। ਅ, ਮੰਤਰੀ ਸਾਹਿਬ ਅੱਜ ਨਹੀਂ ਪਹੁੰਚੇ ਸਰ, ਲੋਕਾਂ ਦੇ ਵਿੱਚ ਅਫਸੋਸ ਵੀ ਪਾਇਆ ਜਾ ਰਿਹਾ ਕਿ ਮੰਤਰੀ ਸਾਹਿਬ ਨਹੀਂ ਆਏ।
ਨਹੀਂ ਸਰ, ਉਹਨਾਂ ਦਾ ਮੀਟਿੰਗ ਸੀਗੀ ਗਿਆਰਾਂ ਵਜੇ ਸੀਐਮ ਦੇ ਹਿਸਾਬ ਨਾਲ। ਸਵੇਰੇ ਗੱਲ ਹੋਈ ਹੈ, ਮੀਟਿੰਗ ਖਤਮ ਕਰਨ ਤੋਂ ਬਾਅਦ ਨਾਲ ਹੀ ਆਏ ਨਹੀਂ। ਮੀਟਿੰਗ ਸੀਐਮ ਦੀ ਡਿਲੇ ਹੋਣ ਕਰਕੇ ਉਹਨਾਂ ਦਾ ਜਿਹੜਾ ਪ੍ਰੋਗਰਾਮ ਹੈ ਇਲੈਵਨਥ ਆਵਰ ਤੇ ਆ ਕੇ ਡਿਸ- ਅ, ਹੁਣੇ ਹੀ ਦਸ ਮਿੰਟ ਪਹਿਲੇ ਉਹਨਾਂ ਨੇ ਕਨਫਰਮ ਕੀਤਾ ਸੀ ਨਹੀਂ ਆ ਰਹੇ।
ਤਾਂ ਫਿਰ ਉਹਨਾਂ ਦੀ ਜਗ੍ਹਾ ਕਿਵੇਂ ਐਡਜਸਟ ਕੀਤਾ ਤੁਸੀਂ, ਹੋਰ ਕੌਣ ਸੀ ਇੱਥੇ?
ਉਹਨੇ ਜੇ ਕੋਲ ਸਾਡੇ ਕੋਲ ਵੀਆਈਪੀ ਆਪਣੇ ਅ, ਮਾਨਯੋਗ ਡੀਸੀ ਸਾਹਿਬ ਜਿਹੜੇ ਆ, ਉਹ ਸਾਡੇ ਕੋਲ ਦਸ ਕੁ ਮਿੰਟਾਂ ਤੱਕ ਪਹੁੰਚ ਰਿਹਾ ਤੇ ਜਿਹੜਾ ਸਾਰੇ ਉਹਦੀ ਪ੍ਰਧਾਨਗੀ ਹੁਣ ਜਿਹੜੇ ਸਾਡੇ ਜਿਹੜੀ ਆ, ਉਹਨਾਂ ਦੇ ਕੰਮ ਜਿਹੜੇ ਜੋ ਵੀ ਸਾਡਾ ਕਨੈਕਟ ਪ੍ਰੋਟੋਕਾਲ ਹੈ, ਉਹਦੇ ਹਿਸਾਬ ਨਾਲ ਉਹ ਕਰਨਗੇ।
ਮੇਨ ਮੋਟੋ ਇਸ ਪ੍ਰੋਗਰਾਮ ਨੂੰ ਕਰਾਉਣ ਦਾ ਕੀ ਹੈਗਾ?
ਮੇਨ ਮੋਟੋ ਇਸ ਅ, ਕੈਂਪ ਦਾ ਸੀ ਸੋਨੀ ਦੀਆਂ ਫਸਲਾਂ ਦੀ, ਜਿੱਦਾਂ ਬਿਜਾਈ ਦਾ ਸੀਜ਼ਨ ਆ ਰਿਹਾ, ਉਹਦੇ ਬਾਰੇ ਲੋਕਾਂ ਨੂੰ ਸੈਨੀਟਾਈਜ਼ ਕਰਨਾ ਹੁੰਦਾ ਕਿਸਾਨਾਂ ਨੂੰ ਕਿ ਕਿਹੜੀਆਂ ਫਸਲਾਂ ਲਾਉਣੀਆਂ ਨੇ। ਜਿੱਦਾਂ ਆਪਾਂ ਅ, ਆਪਣੇ ਮੇਨ ਚੱਲ ਰਿਹਾ ਜਿੱਦਾਂ ਝੋਨੇ ਦਾ, ਉਹ 'ਚ ਕਿਹੜੀਆਂ ਵੈਰਾਈਟੀਆਂ ਆਪਾਂ ਕਿਸਮਾਂ ਜਿਹੜੀਆਂ ਕਿਸਾਨਾਂ ਨੇ ਲਾਉਣੀਆਂ ਖੇਤਾਂ ਦੇ ਵਿੱਚ। ਜਿੱਦਾਂ ਪੰਜਾਬ ਸਰਕਾਰ ਵੱਲੋਂ ਹਾਈਬ੍ਰਿਡ ਝੋਨੇ ਦੀ ਵਿਕਰੀ ਪੂਰ- ਪੂਰਨ ਤੌਰ ਤੇ ਪੰਜਾਬ ਦੇ ਵਿੱਚ ਬੰਦ ਕਰਤੀ ਗਈ ਹੈ, ਕਿਉਂ ਪਿਛਲੇ ਸਾਲਾਂ ਦੌਰਾਨ ਬਹੁਤ ਸਮੱਸਿਆ ਆਈ ਸੀਗੀ ਤੇ ਕਿਸਾਨਾਂ ਨੂੰ ਬੜਾ ਰੋਸ ਸੀਗਾ ਇਹਦੇ ਵਿੱਚ ਵੀ ਸਾਡੀ ਅ, ਖੱਜਲ ਖੁਆਰੀ ਹੋਈ ਹੈ। ਉਹਨੂੰ ਮੁੱਖ ਰੱਖ ਕੇ ਸਰਕਾਰ ਨੇ ਬਹੁਤ ਵੱਡਾ ਫੈਸਲਾ ਲਿਆ ਵੀ ਜਿਹੜੀ ਆ ਵੀ ਉਹ ਜਿਹੜੀਆਂ ਪੀਆਰ ਵੈਰਾਈਟੀ ਉਹਨਾਂ ਦੀ ਹੀ ਬਿਜਾਈ ਕੀਤੀ ਜਾਣੀ ਹੈ। ਇਸ ਦੇ ਨਾਲ ਨਾਲ ਜਿਹੜੀ ਮੱਕੀ ਨੂੰ ਉਤਸ਼ਾਹਿਤ ਕਰਨ ਲਈ ਹੈ, ਉਹ ਵੀ ਕਹਿਣਾ ਸਰਕਾਰ ਬੜੇ ਪੱਧਰ ਤੇ ਉਪਰਾਲੇ ਕਰਨ ਜਾ ਰਹੀ ਹੈ।
ਹੁਣ ਤੁਸੀਂ ਬਿਲਕੁਲ ਕਿਸਾਨਾਂ ਨੂੰ ਕਹਿ ਦਿੱਤਾ ਗਿਆ ਕਿ ਵੀ ਆਪਣੀ ਮਰਜ਼ੀ ਅਨੁਸਾਰ ਜੇ ਕੋਈ ਤੁਸੀਂ ਝੋਨਾ ਬੀਜਣਗੇ ਤਾਂ ਉਹ ਬਿਲਕੁਲ ਨਹੀਂ ਲਿਆ ਜਾਊਗਾ?
ਨਹੀਂ, ਜਿਹੜੀਆਂ ਪੀਆਰ ਵੈਰਾਈਟੀਆਂ ਹੈਗੀਆਂ ਆਪਣੀ ਮਰਜ਼ੀ ਨਾਲ ਨਹੀਂ, ਜਿਹੜੀਆਂ ਯੂਨੀਵਰਸਿਟੀ ਕੋਲੋਂ ਰਿਕਮੈਂਡਡ ਪੀਆਰ ਵੈਰਾਈਟੀਆਂ ਬੜੀਆਂ ਵਧੀਆ ਵੈਰਾਈਟੀਆਂ ਹੈਗੀਆਂ ਨੇ। ਜਿੱਦਾਂ ਆਪਣੇ ਇਲਾਕੇ 'ਚ ਤਾਂ ਸੱਤਰ ਪਰਸੈਂਟ ਏਰੀਆ ਪੀਆਰ ਛੱਬੀ ਥੱਲੇ ਹੀ ਲੱਗਦਾ ਹੈ। ਸਾਡੇ ਰੋਪੜ ਤਾਂ ਕੋਈ ਇੱਦਾਂ ਦੀ ਸਮੱਸਿਆ ਨਹੀਂ ਹੈਗੀ ਹੈ। ਸਿਰਫ ਕੁਝ ਏਰੀਏ ਦੇ ਵਿੱਚ ਜਿਹੜੇ ਫਾਰਮਰ ਹੈ ਉਹ ਹਾਈਬ੍ਰਿਡ ਝੋਨਾ ਲਾਉਂਦੇ ਸੀਗੇ ਤੇ ਉਹਨਾਂ ਨੂੰ ਜਿਹੜਾ ਹੈਗਾ ਵੀ ਉਹ ਪੀਆਰ ਕੇ ਛੱਬੀ ਦੇ ਨਾਲ ਵਧੀਆ ਝਾੜ ਆਊਗਾ, ਕੋਈ ਏਡੀ ਸਮੱਸਿਆ ਨਹੀਂ ਆਊਗੀ।
ਲਿਫਟਿੰਗ।
ਉਹ ਜਿਹੜੀ ਹੈਗੀ ਆ, ਉਹ ਤਣੇ ਦੇ ਗੰਡੋਏ ਕਰਕੇ ਹੁੰਦੀ ਹੈ। ਇਸ ਲਈ ਤੁਸੀਂ ਕੀ ਕਰਨਾ ਹੈ, ਪਹਿਲਾਂ ਇਹਦੇ ਜ਼ਰੂਰੀ ਹੈ ਕਿ ਇੱਕ ਗੱਲ ਮਿਲੀ ਹੈ ਲਈ ਪੰਜ ਪ੍ਰਤੀਸ਼ਤ ਝੋਨੇ 'ਚ ਜਿਹੜੇ ਹੈਗੇ ਹੈ, ਕਿੰਨੀਆਂ ਤੁਹਾਨੂੰ ਨਜ਼ਰ ਆਉਂਦੀ ਹੈ ਜਾਂ ਤੁਸੀਂ ਅਹ, ਜਿਹੜੇ ਹੈ।